ਲੈ ਵੀ ਅੱਜ ਭਾਈ ਦਿਨ ਆ ਗਿਆ ਭਾਗਾਂ ਵਾਲਾ। ਪੰਚ ਆ ਗਿਆ ਦਿਨ। ਅੱਜ ਕਹਿੰਦੇ ਫੋਰਚੂਨਰ 'ਚ ਮਾਲ ਲੱਦ ਲਿਆ। ਫੋਰਚੂਨਰ 'ਚ।
ਟਰੈਕਟਰ ਇੱਕ ਸਕਿੰਟ ਜਿੰਨਾ ਕੰਮ ਕਰ ਦਿੰਦੀ।
ਹਾਂ ਹਾਂ, ਫਿਰ ਤਾਂ ਹੀ ਤਾਂ ਕਿਹਾ ਵੀ ਫੋਰਚੂਨਰ 'ਚ ਮਾਲ ਲੱਦ ਲਿਆ। ਉਹ ਤੁਹਾਡੀ ਅੰਦਰ ਤਾਂ ਪਾਲਣਾ ਨੇ ਕਾਲਾ ਮਾਲ ਰੱਖਿਆ ਪਹਿਲਾਂ, ਉਹ ਕਿਹਾ ਉਹਦੇ। ਬੀਜ ਦੇਣੀ ਅੱਜ?
ਹਾਂ, ਬੀਜ ਅੱਜ ਨਹੀਂ ਮੁੜਦੇ ਖਾਲੀ।
ਅੱਜ ਨਹੀਂ ਮੁੜਦੇ ਆ। ਇਹ ਬੀਜ ਹੈ ਕਿ ਕਿਆ ਹੈ?
ਯੂਰੀਆ।
ਇੱਥੇ ਯੂਰੀਆ ਆ, ਬੀਜ ਆ।
ਇੱਕ ਇੱਕ ਨਹੀਂ ਕੇਰਦੇ।
ਡਾਇਆ?
ਡਾਇਆ ਦੂਏ ਗੇੜੇ ਮੈਂ ਲੱਦ ਲੂੰਗੀ।
ਅੱਛਾ, ਉਹ ਇਹਦਾ ਵੀ ਪਤਾ ਨਹੀਂ ਨਾ, ਫੋਰਚੂਨਰ ਕਿਤੇ ਖੜੀ ਹੋਈ ਜਾਂਦੀ ਜਾਂਦੀ। ਖੜੀ ਹੋਣ ਦਾ ਤਾਂ ਕੋਈ ਚੱਕਰ ਨਹੀਂ, ਟਾਇਰ ਆਸੇ ਪਾਸੇ ਨੂੰ ਭੱਜ ਵੀ ਖੁੱਲ ਗਿਆ।
ਅੱਗੇ ਆਏ।
ਬਾਟੀ ਪਾਣੀ ਇਹਨੂੰ ਲੋਹੇ ਦੀ।
ਅੱਛਾ।
ਆ ਭਾਰੀ ਹੋ ਗਈ।
ਪਰਖਿਆ ਜਾਵੇ ਜੋ।
ਮੈਂ ਮੋਟਰਸਾਈਕਲ ਹੀ ਲਿਆਂਦਾ ਉਰੇ।
ਜ਼ੋਰ ਪਰਖਿਆ ਜਾਵੇ।
ਅੱਜ ਜ਼ੋਰ ਪਰਖਿਆ ਜਾਊ ਤੇਰੇ ਹੈ ਚੋਬਰ ਦਾ।
ਦੋ, ਦੋ, ਚਾਰ।
ਕਿੰਨੇ ਥੈਲੇ ਲੈ ਕੇ ਜਾਣੇ ਹੋਰ? ਕਿ ਸਾਰੇ? ਕਿ ਸਾਰੇ ਲੈ ਕੇ ਜਾਣੇ ਆ?
ਅਗਲੀ ਵਾਰ ਮੈਂ ਤਿਆਰ ਲੈ ਜੂੰਗੀ।
ਆਹੋ।
ਕਿਸੇ ਬੀਜ ਲਈ।
ਪਾ ਕਰਕੇ ਵੇਚਣੀ ਪੰਚ?
ਅੰਕਲ ਕਹਿੰਦੇ ਯਾਰ ਕੱਲ ਤਾਂ ਬੀਜ ਦੇਣੀ ਸੀ।
ਹਾਂ।
ਕੱਲ ਅੰਕਲ ਕਹਿੰਦਾ ਫਿਰ ਉਹ ਗਿਆ ਹੋਇਆ ਤਾਂ।
ਅੱਜ ਹੋ ਜਾਊਗਾ?
ਨਹੀਂ, ਉਹ ਨਾ ਸ਼ਾਮ ਨੂੰ ਬੀਜ ਦੇਣੀ ਸੀ। ਅੰਕਲ ਨਾ ਕੋਈ ਕੰਮ ਤਾਂ ਅੰਕਲ ਕਹਿੰਦਾ ਮੈਂ ਉੱਥੇ ਬੀਜਣ ਗਿਆ, ਚੱਲ ਉਹਨਾਂ ਦੇ ਬੰਦਿਆਂ ਦੇ। ਉਹ ਆਏ ਨੀ ਸ਼ਾਮ ਨੂੰ।
ਚੱਲ ਅੱਜ ਦਿਨ ਦਿਨ ਬੀਜ ਹੋ ਜੂ। ਆ ਚੁੱਲ੍ਹਾ ਨਾ ਭੰਨ ਦਿਓ ਕਿਤੇ ਨਾਲ ਬਣਾਇਆ ਪਿਆ। ਕਿਤੇ ਚੁੱਲ੍ਹੇ ਦਾ ਕਰ ਦੇਵੇ ਆਪਰੇਸ਼ਨ ਜਾ।
ਕੱਲ ਬਹੁਤ ਵਧੀਆ ਨਜ਼ਾਰਾ ਆਇਆ, ਚੱਲ ਗਿਆ।
135 ਆ ਬਾਈ, ਤਕੜਾ ਹੈ ਮੋਟਰਸਾਈਕਲ।
44।
ਹੈ?
44।
ਲਿਖਿਆ ਤਾਂ 35 ਪਿਆ ਯਾਰ ਪਿੱਛੇ। ਹੁਣ ਤੂੰ 44 ਕਹੀ ਜਾ, ਦੋ ਤਿੰਨ ਅੱਖਰ ਆਪਣੇ ਵਾਲੇ ਲਾ ਲੈ।
ਇਹ ਵੀ 744 ਆ।
ਹਾਂ।
35 ਆ।
35 ਆ?
35 ਗੇਅਰ, 35 ਗੇਅਰ।
ਜਾਨ ਬਹੁਤ ਹੈ ਇਹਦੀ।
HMT 35 gear.
35 gear ਹੈ, ਲੈ ਭਾਈ ਪਾਤਾ। ਚੁੱਲ੍ਹੇ ਦਾ ਮੈਨੂੰ ਲੱਗਦਾ ਕੰਮ ਜਿਹਾ ਕਰ ਦੇਣਾ ਇਹਨਾਂ ਨੇ, ਉਧਰ ਨੂੰ ਸਿੱਧਾ ਹੋ ਗਿਆ।
ਚੁੱਲ੍ਹਾ ਕਰਦੀ ਪਿੱਛੇ ਨੂੰ।
ਚੱਲ।
ਵੀ ਦੇਖ ਲੈ ਕਿੰਨੀ ਤਗੜੀ ਬਾਈ।
ਨਾ ਨਾ, ਠੀਕ ਹੈ।
ਚੁੱਲ੍ਹਾ ਇਹ ਸੇਕਣ ਨੂੰ।
ਚੱਲ ਹੁਣ ਹੋ ਗਿਆ।
ਰੁਕ ਜਾ, ਮੈਨੂੰ ਦੱਸਦੀ ਹੈ ਮਾਰਦੀ ਆ ਘਰੋਂ। ਜਮਾ ਨਹੀਂ ਜੋ ਕਰਦਾ। ਕੱਲ ਵੀ ਤਾਂ ਜੀ ਕਣਕ ਨੂੰ ਪੈ ਜਾਣਾ, ਕਹਿੰਦਾ ਚੱਲ ਹੋ ਜਾਣਾ।
ਉਹ ਤੇਰੀ।
ਮਾਰਦਾ ਜ਼ੋਰ। ਕੱਲ ਸ਼ੁਕਰ ਆ। ਕਰਨਾ ਹੈ।
ਆਹ ਨਾਲਾ ਕੱਢ ਕੇ ਆ ਖੁੱਲ ਗਈ।
ਝੋਲੀ ਖੁੱਲ ਗਈ ਹੈ। ਕਣਕ ਬੀਜਤੀ ਬਾਈ ਆਪਾਂ ਨੇ ਤਾਂ, ਤੇ ਉਹ ਦੋ ਕਿਆਰੇ ਰਹਿ ਗਏ ਤੇ ਬਾਕੀ ਉੱਧਰ ਚੱਲਦੇ ਆ ਫਿਰ। ਰੇਹ ਲੱਗੇ ਹੋਏ ਤੇ ਪਾਣ, ਪਹਿਲਾਂ ਯੂਰੀਆ ਪਾ ਦਈਏ ਮੈਂ ਕਿਹਾ, ਫਿਰ ਤਾਂ ਚੱਲ ਵਧੀਆ ਹੋਊਗੀ। ਆ ਕਿਹੜੇ ਸੀਜ਼ਨ ਦੀ ਜੀ ਉਹ ਕਣਕ?
ਹੈਂ?
ਸੀਜ਼ਨ ਮੁੱਕਣੇ ਦੀ ਕਣਕ ਹੈ ਇਹ।
ਹੋਰ ਕੀ, ਉਹ ਲੇਟ ਹੋ ਗਈ ਸੀ ਨਾ।
ਹਾਂ, ਬੀਜ ਤਾਂ ਕੱਲੇ ਹੋਏ ਨਹੀਂ ਸੀ ਉਹ ਵੀ ਹੈ ਜਿਹੜੀ। ਅੱਛਾ।
ਹਾਲੇ ਤਾਂ ਬਹੁਤ ਟਾਈਮ ਆ।
ਅੱਛਾ, ਕਿੰਨੇ ਕੁ ਦਿਨਾਂ ਤੱਕ ਨਿਕਲੇ ਹੋਊ?
ਇਹ ਨਿਕਲੇ ਹੋਊਗੀ 5 ਕੁ ਦਿਨ ਤੱਕ।
ਫਿਰ ਤਾਂ ਕੁਛ ਨਹੀਂ।
ਲੇਟ ਥੋੜੋ ਆ, ਹਲੇ ਰੌਣੀ ਕਰਕੇ ਬੀਜੀ ਆਪਾਂ ਨੇ, ਦੇਖ ਵਧੀਆ ਤਰੀਕੇ ਨਾਲ।
ਖੇਤੀ ਹੋਊਗੀ ਹਲੇ।
ਖੇਤੀ ਤਾਂ ਜਦ ਜਦ ਹੋਊਗੀ, ਜਦ ਹੋਊਗੀ ਮੌਸਮ ਦਾ ਨਹੀਂ।
ਹਾਂ, ਤਾਇਆ ਆਏ ਗਿਆ ਹੈ।
ਟਰੈਕਟਰ ਹੁਣ ਵਿਹਲਾ ਹੋਇਆ।
ਕੱਲ ਲੇਟ ਹੋ ਗਿਆ ਤਾਂ ਹੈ। ਚੱਲ ਪਾਏ ਜੀ ਫਿਰ ਉਧਰ।
ਤਾਏ ਦੀ ਬਣਾ ਲਈ।
ਹਾਂ, ਹੋ ਜਾਂਦਾ।
ਤਾਏ ਦੀ ਗੱਲ ਪੁੱਛੂਗਾ, ਤਾਏ ਕਿੰਨੇ ਕਿੱਲੇ ਬੀਜਤੇ?
ਐਤਕੀ ਕਿੰਨਾ ਕਿੱਲਾ ਧੁੱਕਿਆ ਹੈ? ਲੈ ਵੀ ਭਾਈ। ਹਾਂ, ਵਧੀਆ ਹੋਇਆ ਸਰੋਂ ਕਰਕੇ। ਸਾਫ ਆ। ਲੈ।
ਇੰਜਣ ਦੇ ਵੀਲ ਲੱਦੇ ਪਏ।
ਇੰਜਣ ਦੇ ਵੀਲ ਭਾਰ ਦੇਖ ਲਓ ਕਿੰਨਾ ਲੱਦੇ ਹੋਏ ਆ ਬਾਈ। ਹਾਂ। ਦੇਖ ਲਓ ਕਿੰਨਾ ਭਾਰ ਲੱਦਿਆ ਹੋਇਆ ਬਾਈ। ਹਲੇ ਕਹਿੰਦੇ ਜਿੱਡਾ ਮਰਜੀ ਟਰੈਕਟਰ ਆ ਜਾਵੇ। ਵਜਨ ਬਹੁਤ ਆ ਬਾਈ। ਸੁਪਰ ਸੀਡਰ ਕਿਹੜੇ ਸਾਰਾ ਵਜਨ ਤਾਂ ਫੱਟੀ ਪਰ ਆ ਜਾਂਦਾ ਲਿਫਟ ਪਾ। ਉਹ ਦੇਖ ਉਧਰ ਟਰੈਕਟਰ ਵੀ ਮਸੀਂ ਤੁਰਦਾ। ਲੈ ਫੜ।
ਪਹਿਲਾਂ ਇੰਨਾ ਯੂਰੀਆ ਪਾਉਂਦਾ ਤਾਂ ਇੱਕ ਕਿਆਰੇ ਮਾ ਅੱਧਾ ਉਹ ਪਾਤਾ ਥੈਲਾ, ਹੁਣ ਅੱਧਾ ਥੈਲਾ ਹੀ ਪੰਜ ਛੇ ਕਿਆਰਿਆਂ ਮਾ ਪਾਤਾ। ਬਚਾਈ ਬੈਠਾ ਇੰਨਾ।
ਕਿੰਨਾ ਕੁ ਲੈ? ਇਹ ਤਾਂ ਹੁਣ ਦੇਣਾ ਜਿਹੜਾ। ਅਸੀਂ ਤਾਂ ਬਹੁਤ ਤੇਜ਼ ਆ। ਅਗਲੀ ਨਹੀਂ ਜਾਣਾ।
ਚੱਲ ਚੱਲ, ਆ ਗਿਆ ਮੈਂ। ਆ ਖੂੰਜੇ ਗੁੱਡ ਦੇਣੇ ਅਸੀਂ।
ਹੋਰ ਪਾਉਣਾ ਕਿ ਰਹਿਣ ਦੇਵਾਂ?
ਗੁੱਡ ਦੇਣੇ। ਬਸ ਥੋੜਾ ਪਾ ਲਾ। ਮੈਂ ਉੱਧਰ ਨੂੰ ਲਿਆਇਆ ਥੈਲਾ, ਚੱਲ।
ਇੱਧਰ ਦਾ ਕੰਮ ਨਹੀਂ
ਰਹਿਣ ਦੇ, ਮੈਂ ਲਿਆਣਾ ਥੈਲਾ ਉੱਧਰ ਨੂੰ ਏ।
ਕੋਈ ਨਾ, ਤੂੰ ਮੰਨਦਾ ਕਿਹੜੇ ਹੈਗਾ।
ਕਿਹੜੇ ਕਿਹੜੇ ਕਿਆਰੇ ਮੈਂ ਪੈ ਗਿਆ? ਸਾਰੇ ਚ। ਇਹਦੇ ਬਾਅਦ ਕਿਆਰੇ ਗੁੱਡਣੇ ਆਪਾਂ ਨੇ। ਓ, ਮੈਂ ਕਿਆਰੇ ਗੁੱਡਣੇ ਇਹਦੇ ਬਾਅਦ।
ਇੱਧਰ ਬੀਜਤੀ ਬਾਈ ਕਣਕ ਤੇ ਹੁਣ ਪਰਲੀ ਸਾਈਡ ਚੱਲਦੇ ਆਪਾਂ। ਮੈਂ ਕਿਹਾ ਉਹ ਉੱਧਰ ਰਹਿੰਦਾ ਤੇ ਇੱਧਰ ਬਾਹਰ ਬੀਜ ਹੋ ਗਿਆ। ਆ ਗਿਆ ਅੰਕਲ, ਇੱਕ ਫਾਂਡੇ ਰਹਿ ਗਈ ਇੱਧਰ ਵੀ। ਚੱਲ ਬਾਈ, ਬੀਜ ਤਾਂ ਹੈਗਾ। ਲੈ ਵੀ ਭਾਈ, ਵਧਾਈਆਂ ਜੀ, ਕਣਕ ਬੀਜ ਹੋ ਗਈ। ਅੰਕਲ ਨੂੰ ਹੀ ਪੁੱਛ ਲੈ ਕਿੰਨੇ ਕਿੱਲੇ ਬੀਜ ਤੇ। ਮੈਨੂੰ ਤਾਂ ਲੱਗਦਾ 150 ਕਿੱਲਾ ਬੀਜ ਤਾਂ ਹੋਣਾ।
ਕਿਆ ਪਤਾ ਨਹੀਂ ਤੈਨੂੰ।
ਵਧੀਆ ਅੱਗੇ ਕਰਦਾ ਅੰਕਲ, ਅੱਗੇ ਕਰ ਦਿੱਤਾ। ਅੱਛਾ ਲੈ, ਬੰਗਲੇ ਆ ਕੇ ਫਿਰ ਲੱਗ ਗਏ, ਬੰਗਲੇ ਵੀ ਫਿਰ ਲੱਗ ਗਿਆ ਅੱਗੇ ਤਾਂ। ਚੱਲ ਫਿਰ ਉੱਧਰ ਚੱਲਦੇ ਆ, ਉੱਧਰ ਦੇਖਦੇ ਹਨਾ। ਮਿੱਟੀ ਬਹੁਤ ਲਪੇਟਦਾ, ਗਿੱਲਾ ਹਲੇ। ਗਿੱਲਾ ਹੈਗੀ ਆ ਬਥੇਰੀ ਨਾ ਉੱਧਰ। ਚੱਲ ਦੇਖਦੇ। ਕਿਆ ਜੀ?
ਆਹ ਡੌਲਾਂ ਵੀ ਵਧੀਆ ਬਣਿਆ ਖੱਬਲ।
ਅੱਛਾ ਜੀ। ਹੱਥ ਰਹਿ ਗਿਆ ਥੋੜਾ। ਘੇਰੇ ਕੱਢ ਹੋਣੇ ਇਹਦੇ ਵੀ।
ਇਹ ਤਾਂ ਵਧੀਆ ਹੁੰਦਾ ਹੈ ਨਾ।
ਹਾਂ ਜੀ ਹਾਂ। ਉਹ ਚੱਲਦਾ ਚੱਕਾ ਕਹਿ ਲੈ ਕੇ।
ਆਹ ਕਿੱਡੇ ਕਿੱਡੇ ਭੂਨੀ ਦਾ ਨੱਕੇ ਵੱਢੇ ਜਾਣਾ।
ਚੱਲ ਕੋਈ ਨਹੀਂ।
ਇਹ ਤਾਂ ਲੈ ਫਿਰ ਥੈਲੇ ਇਹਦੇ ਵਿੱਚ ਹੀ।
ਤੂੰ ਕਾਕੇ ਕੋਈ ਕੰਮ ਕਰਕੇ ਰਾਜੀ ਨਹੀਂ।
ਕੀ?
ਨਾ ਨਾ ਝੁੰਡੇ ਉਧਰ ਫੂਕੇ ਭੈਣ ਦੇ 500 ਰੁਪਿਆ ਦੇ ਤੇ ਵਿੱਚ ਤੋਂ। ਹੈਂ? ਇਹਦਾ ਸਾਲਾ ਦਿਹਾੜੀ ਲਾਉਣ ਤੇ ਵੀ ਮਹਿੰਗਾ ਪੈ ਗਿਆ ਤੂੰ ਮੈਨੂੰ।
ਆਵੇਂ ਕਹਿੰਦੇ ਝੁੰਡੇ ਫੂਕ ਦੋ।
ਫੇਰ 500 ਰੁਪਿਆ ਤਾਂ ਨਹੀਂ ਤਾਂ ਕਿਆ ਤੈਨੂੰ ਫੇਰ ਕੇ ਫੂਕ ਦੇ ਵਿੱਚ।
ਚੱਲ ਫਿਰ ਮੈਂ ਝੁੰਡੇ ਫੂਕ ਦੇ, ਮੈਨੂੰ ਕਹਿੰਦਾ ਵੀ ਵਿੱਚ 500 ਰੁਪਇਆ ਗਿਰ ਜਾਣਾ। ਸਰਦਾਰ ਸਾਹਿਬ ਨੂੰ ਫੋਨ ਆ ਗਿਆ, ਫੋਨ ਦੇ ਕੇ ਮੈਂ ਕਹਿੰਦਾ ਹੈਲੋ। ਬੀਜ ਹੁੰਦੀ।
ਡੌਲਾਂ ਪੈਣੀਆਂ ਤਾਂ ਖਾਸਾ ਕੁਝ ਕਰਨਾ ਪਿਆ। ਪੁੰਜੇ ਤੈਂ ਕੁੱਟਣੇ ਸਾਰੇ।
ਕਣਕ ਛਿੱਟੀ ਦੇਣੀ ਆ। ਕੱਖ ਤਾਂ ਵੱਢਣੇ ਆ ਡੈਡੀ। ਠੀਕ ਆ। ਅੰਕਲ ਨੂੰ ਕਹਿ ਡੈਡੀ ਮੈਨੂੰ ਵੀ ਦੇ ਦੇ ਚਲਾਣੀ ਯਾਰ।
ਕਣਕ ਨਹੀਂ ਬੀਜੀ ਦੀ।
ਲੈ ਦੱਸ ਹੈਂ। ਇਹ ਕਾ ਉੱਚੇ ਨੀਵੇਂ ਆ।
ਇੱਕ ਬੋਰੀ ਘਟ ਗਈ।
ਹਾਂ ਹਾਂ।
ਚੱਲਦਾ ਤਾਂ ਐਨ ਇੱਕ ਨੰਬਰ ਹੈ।
ਵਜਨ ਬਹੁਤ ਆ ਨਾ, ਪਾਉਂਦਾ ਹੀ ਆ।
ਖਾਸਾ ਵਜਨ ਹੈ। ਆ ਗਿਆ ਅੰਕਲ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਓਏ।
ਪਾ ਦੇ ਬਾਈ ਬੀਜ। ਇਹ ਤਾਂ ਹਲਕਾ ਹੀ ਹੈ ਨਾ।
ਹੁਣ ਕਹਿੰਦਾ ਮੈਂ ਅੰਕਲ ਨੂੰ ਪੁੱਛਣਾ ਵੀ ਆ ਵੀ ਕਿੰਨੇ ਕਿੱਲੇ ਬੀਜਦੇ ਆ, ਅੰਕਲ ਨੂੰ ਪੁੱਛਣਾ।
ਅੰਕਲ, ਕਿੰਨੇ ਕਿੱਲੇ ਬੀਜਤੇ ਜੀ?
ਬਾਅਦ ਚ ਲਈ ਹੁਣ ਹੈ।
150 ਬੀਜਤਾ।
ਬਾਅਦ ਚ, ਬਾਅਦ ਚ, ਬਾਅਦ ਚ। ਨਹੀਂ, ਨਹੀਂ, ਬੀਜੇ ਚ।
ਬੀਜਿਆ ਤਾਂ ਹਲੇ ਡੇਢ ਵੀ ਨਹੀਂ ਹੈਗਾ।
ਇਹ ਛਾਪ ਲੈਣੇ ਨੇ ਆਪਣੀ ਦਿਹਾੜੀ ਜੋਗੇ।
Super seeder. ਗਾਂਹ ਨੂੰ ਅੰਕਲ ਮੈਂ ਸੀਜ਼ਨ ਲਾ ਲੈਣਾ ਤੁਹਾਡੇ ਕੋਲ। ਮੇਰਾ ਲਵਾ ਦੀ ਇੱਕ ਸੀਜ਼ਨ। 150 ਤਾਂ ਕਿੱਲਾ ਬੀਜ ਲੈਣਾ ਆਪਾਂ ਨੇ। ਘੰਟਾ ਤੂੰ ਚਲਾ ਲਿਆ ਕਰੀਂ, ਘੰਟਾ ਮੈਂ ਚਲਾ ਲਿਆ ਕਰਨਾ।
ਬਸ ਫਿਰ ਤਾਂ ਡਰਾਈਵਰ ਬਦਲਣੇ ਪਰੇ ਰਹੂੰ।
ਆਹੋ ਫਿਰ ਡਰਾਈਵਰ ਨੂੰ ਆਹੀ ਸਹਾਰਾ ਹੁੰਦਾ।
5-4 ਕਿੱਲੇ ਬੀਜ ਕੇ ਫੇਰ ਬਦਲ ਹੁੰਦਾ।
ਦਮ ਦਵਾਈ ਜਾਣਾ ਵਿੱਚ ਨੂੰ।
ਤੈਨੂੰ ਥੋੜਾ ਦਮ ਦਵਾਉਣਾ ਅਸੀਂ ਫਿਰ, ਚਾਚੇ ਲੱਗ ਗਏ।
ਮੈਂ ਤਾਂ ਲੇਜ਼ਰ ਪਾਣੀ ਦਮ ਲੱਤਾ ਹੈਗਾ, ਇਹ ਪਾ ਕੇ ਲੈਣਾ।
ਚੱਲ ਠੀਕ ਆ ਬਾਈ।
ਹੁਣ ਤਾਂ ਮੇਰੇ ਕਹਾਣੀ ਤਾਂ ਦੋ ਦਿਨ ਲਾ ਰੱਖੋ।
ਤੂੰ ਤਾਂ ਬੜਾ ਡਰਾਈਵਰ ਆ ਫਿਰ।
ਲੋ ਜੀ ਬਾਈ, ਕੰਮ ਹੋ ਚੱਲਿਆ, ਸਮਾਪਤੀ ਹੈ ਜੀ। ਲੋ ਜੀ, ਚੱਲ ਰਿਹਾ ਕੰਮ ਪੂਰਾ, ਸਮਾਪਤੀ ਹੈ ਜੀ ਹੁਣ। ਲਾਸਟ ਸੀਜ਼ਨ ਲੱਗ ਗਿਆ ਜੀ। ਹੁਣ ਮਸ਼ੀਨ ਵੀ ਧਵਾ ਦੇਣੀ, ਧਵਾ ਕੇ ਖੜਾ ਦੇਣੀ। ਚੱਲ ਭਾਈ, ਆਪਣਾ ਐਂਡ ਦਾ ਜੀ ਇੱਥੇ।
ਕਿੰਨੇ ਕਿੱਲੇ ਬੀਜ ਹੋ ਗਏ ਹੁਣ?
ਕਿੰਨੇ ਕਿੱਲੇ ਬੀਜ ਹੋ ਗਏ ਜੀ? ਬਾਬਾ ਜੀ, ਕਿੰਨੇ ਕਿੱਲੇ ਬੀਜ ਹੋ ਗਏ ਜੀ?
ਕਿੱਲੇ ਬੀਜ ਤੇ
ਦੱਸੋ ਜੀ। ਹੈ ਜੀ?
ਨਹੀਂ।
ਇਹ ਤਾਂ ਡੇਢ ਆ ਸਾਰੇ ਕਹਿੰਦਾ ਮੈਂ ਤਾਂ।
ਹੁਣ ਤੱਕ ਅੱਜ ਤੁਸੀਂ ਬੰਦ ਕਰਨਾ ਇਹ ਹੁਣ।
ਲਾਸਟ ਸੀਜ਼ਨ ਦੇ ਸਾਰੇ।
ਸਾਰੇ ਬੀਜ ਤੇ ਹੋਣੇ 200 ਕਿੱਲਾ।
ਫਿਰ ਤਾਂ ਧੁੱਕ ਗਏ। ਹੰਨੇ ਤਾਂ ਅਸੀਂ 250 ਕਿੱਲਾ ਪਿਆ ਕੇ ਘੱਟ ਹੋ ਗਿਆ, ਪਰ 250 ਕਿੱਲਾ ਸੀ ਪਿਛਲੀ ਵਾਰ ਲੇਜ਼ਰ ਦਾ ਕਰਿਆ ਤਾ।
ਅੱਛਾ।
ਨਵੇਂ ਨਵੇਂ ਕਰਕੇ।
ਹੁਣ ਬਾਬਾ ਜੀ ਨੇ ਕਿਹਾ
ਸਫਾਈ, ਸਫਾਈ ਪੂਰੀ। ਹੁਣ ਤਾਂ ਹੋ ਜਾਣਾ।
ਗਾਹਾਂ ਨੂੰ ਆਪਾਂ ਵੀ ਕਟਰ ਚਲਾ ਦੇਣਾ।
ਹਾਂ, ਚਲਾ ਦੋ ਮਹਾਰਾਜ ਕਟਰ। ਕਪੈਨ ਲਿਆ, ਕਪੈਨ।
ਕਬੈਨ ਗੱਠਾ। ਹਾਂ ਜੀ, ਹਾਂ।
ਅੱਜ ਵੀ
ਇੱਕ ਸਾਈਡ ਨੂੰ ਕੱਢੀ ਜਾਂਦੀ ਹੈ।
ਆਪਾਂ ਲੇਟ ਹੋ ਗਏ ਬੀਜਣੇ ਨੂੰ ਯਾਰ ਕਣਕ।
ਲੇਟ ਨਹੀਂ ਹੋਏ। ਬੀਜ ਇਹੋ ਜਿਹੇ ਬੀਜੇ ਹੁਣ 10 ਕੁ ਦਿਨਾਂ ਬਾਅਦ ਨਿਕਲ ਆਣਾ।
ਅੱਛਾ, ਬੱਲਾਂ ਨਿਕਲ ਆਉਂਗੇ ਤਾਂ।
ਹਾਂ ਜੀ, ਹਾਂ। ਹਾਈਬ੍ਰਿਡ ਬੀਜ ਹੈ ਜੀ।
ਨਵੀਂ ਵੈਰਾਈਟੀ ਆ ਕੋਈ।
ਹਾਈਬ੍ਰਿਡ ਬੀਜ ਹੈ ਜੀ।
ਹਾਂ,
ਕਣਕ ਦਾ ਵੀ ਹਾਈਬ੍ਰਿਡ ਆ ਗਿਆ ਕਾਕੇ।
ਹਾਂ ਜੀ, ਹਾਂ। ਜਿੱਕਣਾ 826 ਹਫ਼ਤੇ ਚ ਨਿਕਲਿਆ ਤੇ ਉੱਕਣਾ ਇਹ।
ਇਹਦਾ ਮਤਲਬ ਮਹੀਨੇ ਵਿੱਚ ਬੱਲਾਂ ਨਿਕਲ ਆਉਂਦੀਆਂ।
ਹਾਂ ਜੀ, ਹਾਂ।
ਇੱਕ ਮਹੀਨੇ ਵਿੱਚ ਪੱਕ ਜਾਂਦੀ ਹੈ।
ਹਾਂ ਜੀ, ਹਾਂ।
ਮਹੀਨੇ ਦੀ ਹੋ ਗਈ ਫਿਰ ਤਾਂ ਇਹ।
ਧਾਨਾਂ ਤੇ ਵੀ ਪਹਿਲਾਂ ਆ ਗਈ ਇਹਦਾ।
ਹੈਂ?
ਤੇ ਫਿਰ ਮੱਕੀ ਬੀਜ ਦੇਣੀ ਵੱਢ ਕੇ।
ਇਹ ਹਾਈਬ੍ਰਿਡ ਆ।
ਐਡਵਾਂਸ ਟੈਕਨੋਲੋਜੀ ਚੱਲਦੀ, ਟੈਕਨੋਲੋਜੀ। ਲਾਸਟ ਸੀਜ਼ਨ ਤਾਂ ਜੀ। ਦਾਦਾ ਵੀ ਤਾਂ।
ਬੀਜ ਭਾਈ।
ਹਾਂ ਜੀ, ਹਾਂ।
ਧਰਤੀ ਖਾਲੀ ਹੋ।
ਆਪਣੇ ਵਾਲੇ ਕਿੱਲੇ ਕਾ 200 ਹੋ ਗਿਆ। ਹਾਂ ਜੀ, ਹਾਂ। ਇਹਦੇ ਕਾ 200 ਸੈਂਚਰੀ ਵੱਜੀ ਹੈ ਜੀ। ਚੱਲ ਕਣਕ ਤਾਂ ਬੁੱਟਾ ਪਾ ਦਈਏ ਜੀ। ਸੂਰਜਮੁਖੀ, ਸੂਰਜਮੁਖੀ ਬੀਜ ਦੋ ਭਾਈ। ਕੈਲੀ ਕੈਲੀ ਬੀਜ ਦੋ, ਵਿੱਚੇ ਬੀਜ ਲੈਨੇ। ਸੁਪਰ ਸੀਡਰ ਆਇਆ ਤਾਂ ਹੋਇਆ। ਹਾਂਜੀ ਹਾਂ, ਸਾਰੀ ਚੀਜ਼ਾਂ ਲਾ ਕੇ ਦੇਖੋ।
4-5 ਮਹੀਨੇ ਸਰਨੇ ਕੋਲ ਲਾ ਲਾ ਤੂੰ। ਸਰਨੇ ਸੈਕਟਰੀ ਕੋਲ ਲਾ ਲਾ। ਫੇਰ ਤਾਂ ਤੂੰ ਬਣ ਜੂਗਾ ਬੰਦਾ।
ਆਲੂ ਵੀ ਲਾਏ ਹੁਣ ਮੈਂ, ਜੀਰੀ ਵੀ ਲਾਈ, ਕਣਕ ਵੀ ਲਾਈ, ਗੰਨਾ ਵੀ।
ਗੰਨਾ ਥੈਲਾ ਵਿੱਚੇ ਸਿੱਟ ਦੋ ਇੱਥੇ।
ਇੱਧਰ ਨਾਲੇ ਲਿਆ ਮੈਂ।
ਲੈ, ਲੈ ਲੈ ਥੈਲਾ।
ਥੈਲਾ ਪਿਆ।
ਤੇਰਾ ਮੋਦੀ ਨੂੰ।
ਮੋਦੀ।
ਉਹਦੇ ਚ ਪਾ ਦੂੰਗੇ।
ਕਿੱਥੇ?
ਲਸਣ ਵਿੱਚ।
ਹਾਂ, ਲਸਣ ਵਿੱਚ ਪਾ ਦੂੰਗੇ ਥੋੜਾ ਜਿਹਾ। ਹੇ ਵੀ ਜੁਗਾੜ ਜਿਹਾ ਘੈਂਟ ਹੈ। ਹੈਂ ਜੀ? ਲਸਣ ਚ ਪਾਉਂਗੇ ਜੀ, ਪਿਆਜ਼ਾਂ ਪੂਜਾਂ ਚ। ਪਿਆਜ਼ ਤਾਂ ਹਲੇ ਲਾਣੇ ਆ ਜੀ।
ਲਾਣੇ ਪਿਆਜ਼। ਪਨੀਰੀ ਲਾ ਦੂੰਗੇ।
ਪਨੀਰੀ ਉਹ ਲਾ ਦੂੰਗੇ ਜੀ। ਹਾਂ ਜੀ, ਹਾਂ।
ਅਰੇ ਸਾਫ਼ ਤੇ
ਸਾਫ਼ ਤੇ ਹੀ ਹੈ।
ਲੱਗੇ ਲਗਾ।
ਕਿਆ ਸਬਜ਼ੀ ਬਣੀ ਬਣਾਈ ਉਹ ਲਿਆਨੇ? ਹੈ ਤਾਂ ਹੋਈ।
ਜਿਹੜੇ ਘਰ ਰੱਖੇ ਵੀ ਪਏ ਸਬਜ਼ੀ ਵਾਸਤੇ।
ਉਹੀ ਲਾ ਦਿੰਦੇ। ਗਲੇ ਵਧੀਆ, ਜਿਨ੍ਹਾਂ ਨੂੰ ਭੂਖਾ ਜੀ ਨਿਕਲੀ ਹੁੰਦੀਆਂ, ਉਹ ਲਾਉਂਗੇ।
ਹਰੇ ਪਿਆਜ਼ ਪੱਟ ਕੇ ਪਾਏ ਕਰੀਏ।
ਹਾਂ ਜੀ, ਹਾਂ। ਗੈਲ ਦੀ ਘਰ ਬਣਾ ਲਿਆ ਕਰਨੇ।
ਆਹ ਲੈ, ਆਹ ਲਾ ਡੈਕ ਲਵਾ ਲੂੰਗੇ ਆਪਾਂ ਵੀ।
ਆਈ ਜਾ।
ਗੱਲ ਛਤਰੀ ਵੀ ਆਹੀ।
ਇਹ ਖੋਲ ਕੇ ਲਾ ਦੇਣਾ।
ਨਾ ਜੀ ਨਾ, ਆਪਾਂ ਦੂਆ ਲਵਾਉਣਾ, ਜੈਂਗੋ ਜੈਂਗੋ ਵਾਲਾ। ਗਲੇ ਵਧੀਆ। ਇੱਥੇ ਗਲੇ ਹੋਣ ਨਹੀਂ ਲੱਗਦਾ ਮੀਂਹ ਨਾ ਧੁੱਪਾਂ ਕੀ ਨਹੀਂ।
ਨਾ ਮੀਂਹ ਨਾ
ਹਾਂਜੀ ਹਾਂ। ਬਸ ਜੀ, ਚਲੋ ਜੀ।
ਲਓ ਜੀ, ਅੱਜ ਅਸੀਂ ਬੀਜੀ ਦਾ ਕਣਕ।
ਅਸੀਂ ਕਣਕ ਬੀਜਤੀ ਜੀ।
ਐ ਤੁਸੀਂ ਲੇਟ ਤੇ ਯਾਰ ਕਾਕੇ ਐਤਕੀ ਕਣਕ।
ਲੇਟ ਨਹੀਂ ਤੇ।
ਕਣਕ ਬੀਜਤੀ ਸੀ, ਸਰੋਂ ਰਹਿ ਗਈ।
ਸਰੋਂ ਰਹਿ ਗਈ ਹੁਣ ਤੁਹਾਡੀ ਬੀਜਣ ਨੂੰ।
ਸਰੋਂ ਲਾਈ ਵੀ ਤਾਂ ਹੈ ਤੀ।
ਲਾਏ ਰਹਿ ਗੰਨੇ ਨੂੰ।
ਜੰਮ ਤਾਂ ਗਈ ਤੀ, ਮੈਂ ਬਾਤ ਹੀ ਹੁਣ ਵੇਚ ਵੀ ਦਿੱਤੀ ਉਹ ਤਾਂ ਇੱਕ ਵਾਰ।
ਸਾਗ ਵੱਢ ਕੇ ਵੇਚਤਾ।
ਹਾਂਜੀ ਹਾਂ। ਸਰੋਂ ਤਾਂ ਗਾਇ ਖਾਈ ਗਈ। ਹਾਂਜੀ ਹਾਂ।
ਤੇ ਕੋਈ ਗਾਂ ਨੂੰ ਬਣਾ ਕੇ ਨਹੀਂ ਨਾ ਖਾਇਆ ਸਾਗ।
ਹੂੰ, ਮੱਛਰ ਦੇ ਥੱਲੇ।
ਹਾਂਜੀ। ਗੁੱਸਾ ਕਰ ਗਈ ਲੱਗਦਾ।
ਹੂੰ।
ਇਹ ਸਰੋਂ ਮੈਂ ਨਹੀਂ ਖਾਣੀ ਹੈਗੀ।
ਉਹ ਮੈਂ ਲਾਇਆ ਨਹੀਂ ਤਾਂ ਥੱਲੇ ਸਿੱਟ ਦੇ, ਮੈਂ ਇੱਥੇ ਨੂੰ ਕੱਢ ਦੇਣਾ ਬੈਕ ਕਰਕੇ, ਨਾਲੇ ਦਿਖਾ ਦੇ।
ਚਲੋ ਜੀ। ਥੱਲੇ ਛੱਡ ਦੇ ਇੱਥੇ।
ਇੱਥੇ ਹੀ ਖੜਾ ਦੇ।
ਪਿੱਛੇ ਨੂੰ ਮਾਰ ਹਾਂ।
ਨਾਲੇ ਮੈਂ ਉਠਾ ਪਿੱਛੇ ਨੂੰ ਤੋੜ ਦਵਾਂ ਇੱਕ ਵੀ ਜਿਹੜੇ ਪੂਰਾ ਚ ਪਏ ਜਾਣੇ ਨਿਕਲ ਜੂ।
ਰੂਟਾਵੇਟਰ ਫੇਰ ਹੋ ਜੂ।
ਹਾਂ, ਉਹ ਵੀ ਨਿਕਲ ਜੂਗੇ।
ਹਾਂਜੀ ਹਾਂ।
ਫੇਰ ਲਿਆਉਣਾ ਅਸੀਂ ਹੁਣ ਧਵਾ ਕੇ ਇਹ।
ਤੋ ਆਤ ਬੁੱਕ ਲੈ ਕੇ ਆਉਣਾ, ਟਰੈਕਟਰ ਵੀ ਤਾਂ ਹੋ ਜੂ। ਇੰਜਣ ਦੇ ਵੀਲ ਰੱਖੇ ਵੇ ਮੂਹਰੇ।
ਹੋਰ ਟਰੈਕਟਰ ਭਾਰੀ ਹੈ ਜਗਾੜ, ਤਿੰਨ ਵੀਲ ਪਾਏ ਹੋਏ ਆ।
ਤਿੰਨ ਵੀਲ ਆ।
ਫਿਰ ਵੀ
ਲੋਕ ਨਹੀਂ ਤਾਂ ਦੂਆ ਬੰਪਰ ਬਣਾਉਂਦੇ ਆ, ਤੂੰ ਤਾਂ ਇੰਜਣੇ ਟੰਗਦਾ ਮੂਹਰੇ। ਫੇਰ ਤਾਂ ਕੰਮ ਲੋਟ ਆ ਫਿਰ।
ਨਹੀਂ ਹੈਗਾ, ਇਕੱਲੇ ਵੀਲ ਆ।
ਵੀਲ ਆ ਇੰਜਣ ਦੇ।
ਇੰਜਣ ਤਾਂ ਘਰਾਂ ਪਿਆ।
ਇਹ ਤਾਂ ਉਹ ਕੰਮ ਹੋ ਗਿਆ, ਇੰਜਣ ਵੀ ਚੱਲਦਾ ਹੋਏ ਨਾ ਗਲੇ ਵੀਲ ਵੀ। ਵੀਲ ਸੜਕ 'ਤੇ ਦੌੜ ਤੇ ਖੇਲ ਕੇ ਖੇਤ ਤੇ ਦੇਖਦੇ। ਪਿੱਛੇ ਹੋ ਜਾ ਬਾਈ ਓਏ। ਚਲੋ ਜੀ। ਹੁਣ ਟੀਪੀ ਨਾਲ ਚਲਾ ਲੈਂਦੀ ਹੈ। ਦੇਖ ਕਿੰਨੇ ਕੱਢਦੇ।
ਬਸ ਬਸ ਬਸ।